ਤਰੀਕ ਸੀ ਗਿਆਰਾਂ, ਯਾਨੀ ਨਵੰਬਰ ਗਿਆਰਾਂ, ਤੇ ਜਗ੍ਹਾ ਸੀ ਮੋਗੇ ਦਾ ਭੀਮ ਨਗਰ ਕੈਂਪ ਸਕੂਲ। ਇੱਕ ਵਿਦਿਆਰਥੀ ਜਿਵੇਂ ਹੀ ਸਕੂਲ ਦੇ ਵਿੱਚ ਐਂਟਰ ਹੋਣ ਲੱਗਾ, ਅਵਾਰਾ ਕੁੱਤਿਆਂ ਦੇ ਝੁੰਡ ਜਿਹੜੇ ਆਮ ਸ਼ਹਿਰਾਂ 'ਚ ਤੁਰੇ ਫਿਰਦੇ ਆ, ਉਹਨਾਂ ਵਿੱਚੋਂ ਕੁਝ ਕੁੱਤੇ ਜਿਹੜੇ ਆ ਨਾ, ਉਹ ਇੱਕ ਬੱਚੇ ਤੇ ਝਪਟਦੇ ਆ। ਬੱਚਾ ਜ਼ਖਮੀ ਹੋ ਜਾਂਦਾ, ਸਕੂਲ ਸਟਾਫ ਚੁੱਕ ਕੇ ਉਸ ਨੂੰ ਹਸਪਤਾਲ ਖੜਦਾ। ਫਿਰ ਪ੍ਰਮੁੱਖਤਾ ਦੇ ਨਾਲ ਖਬਰਾਂ ਲੱਗਦੀਆਂ ਤੇ ਉਸ ਤੋਂ ਬਾਅਦ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਜਿਹੜਾ ਹੈ, ਉਹ ਇਸ ਘਟਨਾ ਦਾ ਨੋਟਿਸ ਲੈਂਦਾ ਹੈ ਤੇ ਫਿਰ ਮੋਗੇ ਦੇ ਡਿਪਟੀ ਕਮਿਸ਼ਨਰ ਨੂੰ ਡਾਇਰੈਕਸ਼ਨਸ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਉਕਤ ਬੱਚੇ ਨੂੰ ਮੁਆਵਜ਼ਾ ਦੇਵੋਗੇ, ਮੁਆਵਜ਼ਾ। ਮੈਂ ਹੁਣ ਥੋੜਾ ਜਿਹਾ ਤੁਹਾਨੂੰ ਪਿੱਛੇ ਲੈ ਚੱਲਦਾ। ਦੋ ਘਟਨਾਵਾਂ ਨੇ ਬਹੁਤ ਧਿਆਨ ਖਿੱਚਿਆ ਸੀ। ਇੱਕ ਤੇ ਸੁਪਰੀਮ ਕੋਰਟ ਨੇ ਜਦੋਂ ਕੁੱਤਿਆਂ ਦੇ ਮਾਮਲੇ ਦੇ ਵਿੱਚ ਫੈਸਲਾ ਲਿਆ, ਬੜੀ ਹਲਚਲ ਹੋਈ ਸੀ ਉਸ ਵੇਲੇ, ਤੇ ਫਿਰ ਇੱਕ ਸਾਡੇ ਵਿੱਚੋਂ ਕਹਿ ਲਓ ਕਿ ਸਾਡਾ ਆਪਣਾ ਲੋਕਾਂ ਦਾ ਗਾਇਕ ਰਾਜਵੀਰ ਜਵੰਦਾ ਜਦੋਂ ਵਿਛੜਿਆ ਸੀ, ਤਾਂ ਉਦੋਂ ਅਵਾਰਾ ਪਸ਼ੂਆਂ ਦੀ ਬਹੁਤ ਗੱਲ ਚੱਲੀ ਸੀ। ਬਹਰਹਾਲ, ਜੇ ਆਪਾਂ ਪੂਰੇ ਇੰਡੀਆ ਦੀ ਇਸ ਵੇਲੇ ਸੂਰਤ ਹਾਲ ਦੇਖੀਏ, ਮੈਂ ਡਾਟਾ ਕੱਢ ਰਿਹਾ ਸੀਗਾ, ਤਾਂ ਦੱਸਦੇ ਆ ਕਿ ਜੇ ਆਪਾਂ ਪੂਰੇ ਭਾਰਤ ਦੇ ਲਿਹਾਜ਼ ਨਾਲ ਦੇਖੀਏ, ਇੰਡੀਆ ਟੁਡੇ ਗਰੁੱਪ ਨੂੰ ਮੈਂ ਕੋਟ ਕਰ ਰਿਹਾ ਇੱਥੇ, ਉਹਨਾਂ ਦੀ ਇੱਕ ਰਿਪੋਰਟ ਸੀ ਕਿ ਛੇ ਪੁਆਇੰਟ ਦੋ ਕਰੋੜ ਯਾਨੀ ਬਾਹਠ ਮਿਲੀਅਨ ਅਵਾਰਾ ਕੁੱਤੇ ਹੋਣ ਦਾ ਅੰਦਾਜ਼ਾ ਹੈ ਇੰਡੀਆ 'ਚ। ਕਿੰਨੇ? ਛੇ ਪੁਆਇੰਟ ਦੋ ਕਰੋੜ। ਤੁਸੀਂ ਅੰਦਾਜ਼ਾ ਲਾ ਲਓ ਕਿ ਬਈ ਇਹ ਕੁੱਤਾ ਬੰਬ ਹੀ ਬਣਿਆ ਪਿਆ। ਤੇ ਇਸੇ ਤਰ੍ਹਾਂ ਜੇ ਤੁਸੀਂ ਜਿਹੜੇ ਹੁੰਦੇ ਆ ਅਵਾਰਾ ਪਸ਼ੂ, ਉਹਨਾਂ ਦਾ ਡਾਟਾ ਚੈੱਕ ਕਰੋਗੇ ਤਾਂ ਵੀਹ ਸੌ ਉੱਨੀ ਦਾ ਜਿਹੜਾ ਸੈਂਸਸ ਸੀਗਾ, ਉਹਦੇ ਮੁਤਾਬਕ ਉੱਨੀ 'ਚ ਪੰਜਾਹ ਲੱਖ ਅਵਾਰਾ ਪਸ਼ੂ ਸੀਗੇ। ਉੱਨੀ ਤੋਂ ਪੱਚੀ ਤੱਕ ਇਹਨਾਂ ਦੀ ਤਾਦਾਦ ਕਿੰਨੀ ਵੱਡੀ ਹੋ ਗਈ ਹੋਏਗੀ, ਤੁਸੀਂ ਸੋਚ ਕੇ ਦੇਖੋ। ਤਾਂ ਇਹ ਸਿਰਫ ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਸਨਮੁਖ ਕੀਤਾ। ਤੇ ਜੇ ਪੰਜਾਬ ਦੇ ਲਿਹਾਜ਼ ਨਾਲ ਦੇਖਣਾ ਹੋਵੇ ਤੇ ਪੰਜਾਬ ਦੇ ਵਿੱਚ ਕੁੱਲ ਕੁੱਤਿਆਂ ਦੀ ਜਿਹੜੀ ਵਸੋਂ ਹੈ, ਉਹ ਦੱਸਦੇ ਆ ਕਿ ਸਾਢੇ ਛੇ ਲੱਖ ਆਬਾਦੀ ਹੈ ਜਿਹੜੀ ਇਹਨਾਂ ਦੀ, ਤੇ ਤਿੰਨ ਲੱਖ ਤੋਂ ਜ਼ਿਆਦਾ ਸਟ੍ਰੇ ਡੌਗਸ ਯਾਨੀ ਅਵਾਰਾ ਕੁੱਤੇ ਆ। ਇਹ ਨਿਊ ਇੰਡੀਅਨ ਐਕਸਪ੍ਰੈਸ ਦਾ ਡਾਟਾ ਸੀ। ਪਰ ਕੁਝ ਹੋਰ ਅੰਕੜੇ ਜੇ ਲੱਭ ਕੇ ਦੇਖੀਏ, ਜਿਵੇਂ ਦਾ ਟ੍ਰਿਬਿਊਨ, ਤਾਂ ਉਹਨਾਂ ਦਾ ਦਾਅਵਾ ਹੈ ਕਿ ਪੰਜ ਤੋਂ ਪੰਦਰਾਂ ਲੱਖ ਤੱਕ ਦੀ ਤਾਦਾਦ ਜਿਹੜੀ ਹੈ, ਉਹ ਆਵਾਰਾ ਕੁੱਤਿਆਂ ਦੀ ਹੋ ਸਕਦੀ ਹੈ। ਖੈਰ ਦੇਖੋ, ਇਹ ਅੰਕੜੇ ਨੇ, ਅੰਦਾਜ਼ੇ ਨੇ, ਤੇ ਬਹਰਹਾਲ ਸੱਚਾਈ ਜਿਹੜੀ ਹੈ ਉਹ ਸਾਡੇ ਸਾਹਮਣੇ ਹੈ ਕਿ ਬਹੁਤ ਬੁਰੀ ਹਾਲਤ ਆ। ਹੁਣ ਇਹ ਸਾਰਾ ਮਜ਼ਮੂਨ, ਇਹ ਮੌਜ਼ੂ ਜਿਹੜਾ ਹੈ, ਉਸ ਨੂੰ ਮੈਂ ਇੱਥੇ ਡੱਕਦਾ, ਇੱਥੇ ਖਤਮ ਕਰਦਾ। ਤੁਹਾਡੇ ਕੰਮ ਦੀ ਖਬਰ ਹੈ, ਇਸ ਵੀਡੀਓ ਨੂੰ ਪੂਰਾ ਦੇਖ ਲੈਣਾ ਤੇ ਇਹਨੂੰ ਹਰ ਫੋਨ ਦੇ ਵਿੱਚ ਪਹੁੰਚਾ ਦੇਣਾ, ਜਿਹੜਾ ਵੀ ਤੁਹਾਡਾ ਕੋਈ ਨੇੜਲਾ ਸਕਾ ਸੰਬੰਧੀ ਯਾਰ ਦੋਸਤ ਹੈ, ਉਹਦੇ ਫੋਨ ਤੱਕ ਘੱਟੋ ਘੱਟ। ਹੁਣ ਮੈਂ ਤੁਹਾਨੂੰ ਦੱਸਦਾ ਕਿ ਅਸਲ ਖਬਰ ਕੀ ਹੈ।
ਵੈਸੇ ਅੱਜ ਕੱਲ੍ਹ ਸਾਡਾ ਮੀਡੀਆ ਜਿਹੜਾ ਉਹ ਇੱਧਰ ਅਵਾ ਤਵਾ ਜ਼ਿਆਦਾ ਕੰਮ ਕਰਦਾ ਹੈ। ਜਿਹੜੀਆਂ ਚੀਜ਼ਾਂ ਲੋਕ ਅਵੇਅਰਨੈਸ ਵਾਸਤੇ, ਲੋਕਾਂ ਦੀ ਜਾਗਰੂਕਤਾ ਵਾਸਤੇ ਸਾਨੂੰ ਡਿਲੀਵਰ ਕਰਨੀਆਂ ਚਾਹੀਦੀਆਂ, ਉਹ ਅਸੀਂ ਬਹੁਤ ਘੱਟ ਕਰ ਪਾਉਂਦੇ ਹਾਂ। ਮੈਂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹਾਂ, ਮੀਡੀਆ ਦਾ ਹਿੱਸਾ ਹਾਂ। ਖੈਰ ਲਓ, ਚੰਗੀ ਖਬਰ ਆ। ਵੈਸੇ ਇਸ ਖਬਰ ਨੂੰ ਚੰਗੀ ਕਹਿਣ ਲੱਗਿਆ ਵੀ ਮੈਨੂੰ ਆਵਾਜ਼ਾਰੀ ਹੋਇਆ, ਕਿਉਂ ਆ ਤੁਸੀਂ ਆਪ ਹੀ ਦੇਖ ਲੈਣਾ ਕਿ ਨਵੀਂ ਮੁਆਵਜ਼ਾ ਨੀਤੀ ਜਿਹੜੀ ਹੈ ਉਹ ਬਣ ਗਈ ਆ। ਇਸ ਨੀਤੀ ਤਹਿਤ ਬੇਸਹਾਰਾ ਪਸ਼ੂਆਂ ਕਾਰਨ ਕਿਸੇ ਵੀ ਤਰ੍ਹਾਂ ਦੇ ਹਾਦਸੇ ਵਿੱਚ ਮੌਤ ਹੋਣ ਤੇ ਪੀੜਤ ਦੇ ਪਰਿਵਾਰ ਨੂੰ ਪੰਜ ਲੱਖ ਰੁਪਈਆ ਮਿਲਿਆ ਕਰੂਗਾ। ਠੀਕ ਹੈ ਜੀ। ਇਸ ਤੋਂ ਪਹਿਲਾਂ ਇਸ ਮੁਆਵਜ਼ੇ ਦੀ ਜਿਹੜੀ ਤੈਅ ਰਾਸ਼ੀ ਸੀ ਉਹ ਸਿਰਫ ਇੱਕ ਲੱਖ ਰੁਪਈਆ ਸੀ, ਤੇ ਜੇ ਹਾਦਸੇ ਦੇ ਵਿੱਚ ਕੋਈ ਬੰਦਾ ਹੈਂਡੀਕੈਪਟ ਹੋ ਜਾਂਦਾ ਹੈ ਜਾਂ ਅਪੰਗਤਾ ਕਹਿ ਲਓ ਕਿ ਉਹਦਾ ਸ਼ਿਕਾਰ ਹੋ ਜਾਂਦਾ, ਤਾਂ ਉਹਦੇ ਵਾਸਤੇ ਵੀ ਦੋ ਲੱਖ ਰੁਪਈਏ ਦੇ ਮੁਆਵਜ਼ੇ ਦਾ ਪ੍ਰਬੰਧ ਕਰ ਦਿੱਤਾ ਗਿਆ। ਇਹ ਜਿਹੜੀ ਮਹੱਤਵਪੂਰਨ ਸੋਧ ਹੋਈ ਆ, ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੋਈ ਆ। ਤਾਂ ਗੁਲਾਬ ਚੰਦ ਕਟਾਰੀਆ ਜਿਹੜੇ ਗਵਰਨਰ ਆਫ ਪੰਜਾਬ ਨੇ, ਯਾਨੀ ਪੰਜਾਬ ਦੇ ਰਾਜਪਾਲ ਨੇ, ਉਹਨਾਂ ਨੇ ਇਸ ਸੋਧ ਨੂੰ ਪ੍ਰਵਾਨਗੀ ਦੇ ਦਿੱਤੀ ਹੈ ਤੇ ਮਾਮਲਾ ਜਿਹੜਾ ਉਹ ਨੋਟੀਫਾਈਡ ਵੀ ਹੋ ਗਿਆ, ਯਾਨੀ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ। ਠੀਕ ਹੈ ਨਾ ਜੀ, ਸਾਫ਼ ਹੈ। ਸੋ ਇਹ ਕੁੱਤੇ ਦੇ ਵੱਢਣ ਤੇ ਵੀ ਮੁਆਵਜ਼ਾ ਦੇਣ ਲਈ ਪਾਬੰਦ ਹੋਣਗੇ। ਕੌਣ? ਪ੍ਰਸ਼ਾਸਨ ਵਾਲੇ। ਨਵੀਂ ਨੀਤੀ ਦੇ ਮੁਤਾਬਕ ਕੁੱਤੇ ਦੇ ਵੱਢਣ ਦੇ ਮਾਮਲੇ ਵਿੱਚ ਦੰਦਾਂ ਦੇ ਨਿਸ਼ਾਨ ਦੇ ਮੁਤਾਬਕ ਮੁਆਵਜ਼ਾ ਦਿੱਤਾ ਜਾਵੇਗਾ। ਨੋਟੀਫਿਕੇਸ਼ਨ ਦੇ ਅਨੁਸਾਰ ਹਰ ਦੰਦ ਦੇ ਨਿਸ਼ਾਨ ਲਈ ਦਸ ਹਜ਼ਾਰ ਰੁਪਈਆ ਮੁਆਵਜ਼ਾ ਦਿੱਤਾ ਜਾਵੇਗਾ। ਜੇਕਰ ਜ਼ਖਮ ਜ਼ੀਰੋ ਪੁਆਇੰਟ ਦੋ ਸੈਂਟੀਮੀਟਰ ਤੱਕ ਹੈ ਤਾਂ ਮੁਆਵਜ਼ੇ ਦੀ ਰਾਸ਼ੀ ਵਧਾ ਕੇ ਵੀਹ ਹਜ਼ਾਰ ਰੁਪਈਆ ਦੇ ਦਿੱਤੀ ਜਾਊਗੀ। ਤਾਂ ਇਹਦੇ ਵਾਸਤੇ ਇੱਕ ਕਮੇਟੀ ਹੋਇਆ ਕਰੇਗੀ, ਜ਼ਿਲ੍ਹਾ ਪੱਧਰੀ ਕਮੇਟੀ, ਤਾਂ ਇਹ ਫੈਸਲਾ ਕਰਿਆ ਕਰੇਗੀ। ਇਸ ਕਮੇਟੀ ਦੇ ਵਿੱਚ ਜਿਹੜੇ ਡੀਸੀ ਹੋਣਗੇ ਸੰਬੰਧਿਤ ਜ਼ਿਲ੍ਹੇ ਦੇ, ਉਹ ਪ੍ਰਧਾਨ ਹੋਣਗੇ। ਠੀਕ ਹੈ ਨਾ ਜੀ। ਮਤਲਬ ਕਿ ਐਨੀਮਲ ਅਟੈਕ ਹੈ, ਐਕਸੀਡੈਂਟ ਕੰਪਨਸੇਸ਼ਨ ਹੈ, ਜੋ ਵੀ ਹੈ ਉਹਦਾ ਫੈਸਲਾ ਡੀਸੀ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਕਮੇਟੀ ਬੈਠਿਆ ਕਰੇਗੀ ਉਹ ਫੈਸਲਾ ਕਰੇ ਕਰੇਗੀ। ਤਾਂ ਪਰਿਵਾਰਕ ਮੈਂਬਰ ਨੂੰ ਮੁਆਵਜ਼ੇ ਲਈ ਇਸ ਕਮੇਟੀ ਦੇ ਕੋਲ ਇੱਕ ਸਿੰਪਲ ਅਰਜ਼ੀ ਦੇਣੀ ਪਵੇਗੀ ਤੇ ਜਿਹੜਾ ਸੰਬੰਧਿਤ ਮਹਿਕਮਾ ਹੈ ਮੁਆਵਜ਼ੇ ਦਾ ਭੁਗਤਾਨ ਕਰੇਗਾ। ਕਮੇਟੀ ਲਾਪਰਵਾਹੀ ਲਈ ਜ਼ਿੰਮੇਵਾਰ ਤੀਜੀ ਧਿਰ ਜਾਂ ਵਿਅਕਤੀ ਤੋਂ ਵੀ ਮੁਆਵਜ਼ਾ ਵਸੂਲ ਕਰ ਸਕਦੀ ਆ। ਮਸਲਨ ਕੁੱਤਾ ਕਿਸੇ ਨੇ ਰੱਖਿਆ, ਯਾਨੀ ਕੁੱਤਾ ਤੁਸੀਂ ਰੱਖਿਆ ਆਪਣਾ, ਘੁਮਾ ਰਹੇ ਹੋ, ਸੈਰ ਵੈਰ ਕਰਾਉਣ ਗਏ ਹੋ, ਤੇ ਉਹਨੇ ਕਿਸੇ ਨੂੰ ਵੱਢ ਲਿਆ, ਥਰਡ ਪਾਰਟੀ, ਡੀਸੀ ਸਾਹਿਬ ਦੀ ਕਮੇਟੀ, ਸ਼ਿਕਾਇਤ, ਆ ਜਾਓ ਬਈ ਮਿੱਤਰੋ, ਤਾਂ ਇਦਾਂ ਦਾ ਵੀ ਪ੍ਰਬੰਧ ਹੋ ਜਾਏਗਾ। ਸੋ ਗੱਲ ਇਹ ਆ ਕਿ ਬਾਕੀ ਬਚੀ ਜਿਹੜੀ ਰਕਮ ਆ, ਮਤਲਬ ਉਹਦਾ ਭੁਗਤਾਨ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲ, ਨਗਰ ਪੰਚਾਇਤ, ਗ੍ਰਾਮ ਪੰਚਾਇਤ, ਜ਼ਿਲ੍ਹਾ ਜੰਗਲਾਤ ਅਫਸਰ ਤੇ ਲੋਕ ਨਿਰਮਾਣ ਮਹਿਕਮੇ ਵੱਲੋਂ ਕੀਤੀ ਜਾਊਗੀ। ਯਾਨੀ ਸੜਕ ਵਾਲੇ ਵੀ ਵਿੱਚ ਆ ਗਏ, ਪੰਚਾਇਤ ਵੀ ਵਿੱਚ ਆ ਗਈ। ਯਾਨੀ ਜੇ ਪਿੰਡ ਦੇ ਵਿੱਚ ਕੁੱਤਾ ਵੱਢ ਗਿਆ ਜਾਂ ਤੁਸੀਂ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਏ ਅਵਾਰਾ ਪਸ਼ੂ ਕਰਕੇ, ਤਾਂ ਪੰਚਾਇਤ ਨੂੰ ਵੀ ਖਿੱਚ ਲਿਆ ਜਾਊਗਾ, ਇਹਨਾਂ ਤੋਂ ਵੀ ਕੁਝ ਰਾਸ਼ੀ ਵਸੂਲੀ ਜਾਇਆ ਕਰੂਗੀ। ਤੋ ਇਸ ਤਰ੍ਹਾਂ ਇਹ ਇੱਕ ਸਪਸ਼ਟ ਨੀਤੀ ਜਿਹੜੀ ਹੈ ਉਹ ਬਣ ਗਈ ਆ। ਹੁਣ ਇੱਕ ਕੰਮ ਦੀ ਗੱਲ ਜਾਂਦਿਆਂ ਜਾਂਦਿਆਂ ਦੱਸ ਦੇਣਾ ਕਿ ਸਰਕਾਰ ਨੇ ਇਹ ਨੀਤੀ ਜਿਹੜੀ ਹੈ ਬਣਾਈ ਹੈ ਤੇ ਇਹਦੇ ਵਿੱਚ ਕੁਝ ਸ਼ਰਤਾਂ ਵੀ ਲਾਈਆਂ ਕਿ ਮਸਲਨ ਤੁਹਾਡਾ ਬਈ ਕੋਈ ਕੇਸ ਹੈ ਇਸ ਤਰ੍ਹਾਂ ਦਾ, ਕੋਈ ਵੀ ਐਕਸੀਡੈਂਟਲ ਆ ਜਾਂ ਕੁੱਤੇ ਦੇ ਵੱਢਣ ਦਾ, ਤੇ ਜੇ ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਸਮਾਂ, ਤਦ ਇਹ ਅਰਜ਼ੀ ਜਿਹੜੀ ਆ ਤੁਹਾਡੀ ਪ੍ਰਵਾਨ ਨਹੀਂ ਹੋਏਗੀ। ਸੋ ਜੇ ਦੇਰੀ ਜਾਇਜ਼ ਹੈ, ਮਤਲਬ ਕਿ ਤੁਸੀਂ ਉਸ ਨੂੰ ਸਪਸ਼ਟ ਕਰਦੇ ਹੋ, ਤਾਂ ਫਿਰ ਉਹ ਦੇਖ ਸਕਦੇ ਆ, ਰਿਵਿਊ ਕਰ ਸਕਦੇ ਆ, ਪਰ ਕੋਸ਼ਿਸ਼ ਕਰਿਓ ਕਿ ਇੱਕ ਸਾਲ ਤੱਕ ਦਾ ਵਕਫਾ ਜਿਹੜਾ ਉਹ ਨਾ ਹੀ ਪਵੇ। ਤੋ ਖੈਰ ਬਈ, ਜੇ ਮੰਨ ਲਓ ਸਪੈਸ਼ਲ ਕੇਸ ਆ, ਗੱਲਬਾਤ ਮਤਲਬ ਕਿ ਇਹ ਜਾਇਜ਼ ਮੰਨੀ ਜਾਂਦੀ ਹੈ ਕਿ ਕੁਝ ਕਾਰਨ ਰਹੇ ਨੇ, ਵੈਲਿਡ ਕਾਰਨ ਰਹੇ ਨੇ, ਜਿਸ ਕਰਕੇ ਇਹ ਪਰਿਵਾਰ ਜਿਹੜਾ ਹੈ ਬਈ ਇੱਕ ਸਾਲ ਤੋਂ ਵੱਧ ਸਮੇਂ ਵਾਸਤੇ ਅਰਜ਼ੀ ਫਾਈਲ ਨਹੀਂ ਕਰ ਸਕਿਆ, ਤਾਂ ਉਸ ਸਿਚੁਏਸ਼ਨ 'ਚ ਇਸ ਕਮੇਟੀ ਦੇ ਕੋਲ ਇਹ ਵੀ ਪਾਵਰ ਆ ਕਿ ਉਹ ਤਿੰਨ ਸਾਲ ਤੱਕ ਦੇ ਕੇਸ ਵਿਚਾਰ ਸਕਦੀ ਹੈ, ਪੁਰਾਣੇ ਕੇਸ ਵੀ ਵਿਚਾਰ ਸਕਦੀ ਹੈ। ਉਮੀਦ ਕਰਦਾ, ਉਮੀਦ ਨਹੀਂ ਕਰਦਾ, ਯਕੀਨ ਕਰਦਾ ਇਸ ਗੱਲ ਤੇ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਯਾਰ ਠੀਕ ਲੱਗੀ ਹੋਏਗੀ। ਅਸੀਂ ਇੱਕ ਖਾਸ ਵੀਡੀਓ ਇੱਕ ਹਫ਼ਤੇ 'ਚ ਤੁਹਾਡੇ ਵਾਸਤੇ ਜ਼ਰੂਰ ਬਣਾਉਂਦੇ ਆ, ਪਰ ਤੁਸੀਂ ਸਾਡੇ ਵਾਸਤੇ ਸਮਾਂ ਕੱਢੋ ਨਾ ਕੱਢੋ, ਤੁਹਾਡੇ ਤੇ ਮੁਨਹੱਸਰ ਕਰਦਾ, ਤੁਹਾਡੇ ਤੇ ਨਿਰਭਰ ਕਰਦਾ। ਸਾਡੇ ਯਤਨ ਇਸੇ ਤਰ੍ਹਾਂ ਜਾਰੀ ਰਹਿੰਦੇ ਆ ਕਿ ਬਾਈ ਅਸੀਂ ਛੇ ਦਿਨ ਖਬਰਾਂ ਦੀ ਦੁਨੀਆ 'ਚ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ, ਰੋਜੀ ਰੋਟੀ ਕਮਾਉਂਦੇ ਆ, ਖਾਂਦੇ ਆ, ਤੁਹਾਡੇ ਵਾਂਗੂ ਭੱਜੇ ਫਿਰਦੇ ਆ, ਪਰੰਤੂ ਇੱਕ ਦਿਨ ਇੱਕ ਵੀਡੀਓ ਜਾਂ ਇੱਕ ਕੋਈ ਪੈਗਾਮ ਇਸ ਤਰ੍ਹਾਂ ਦਾ ਹੋਵੇ, ਇੱਕ ਮੈਸੇਜ ਇਸ ਤਰ੍ਹਾਂ ਦਾ ਹੋਵੇ ਕਿ ਜੋ ਸਾਡੇ ਲੋਕਾਂ ਨੂੰ ਟੁੰਬਦਾ ਹੋਵੇ ਜਾਂ ਸਾਡੇ ਲੋਕਾਂ ਦਾ ਹਿੱਤਕਾਰੀ ਹੋਵੇ, ਬਸ ਆਹੀ ਯਤਨ ਰਹਿੰਦਾ। ਉਮੀਦ ਕਰਦੇ ਇਸ ਯਤਨ ਨੂੰ ਤੁਸੀਂ ਸਲਾਹੁਤ ਵੀ ਦਿਓਗੇ, ਸਪੋਰਟ ਵੀ ਕਰੋਗੇ, ਸ਼ੇਅਰ ਵੀ ਕਰੋਗੇ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।